ਆਹ ਸਾਰਾ jhona ਮੇਰੇ ਆਉਂਦੇ ਤੱਕ ਤਾਂ ਇਹਨਾਂ ਨੇ ਠੋਕਤਾ ਸੀ, 1.25 ਕਿੱਲਾ ਤਾਂ ਉਹ ਲਾਤਾ ਸੀ ਮੇਰੇ ਆਉਂਦਿਆਂ ਨੂੰ। ਤੇ ਹੁਣ ਲੱਗ ਰਹੇ ਨੇ ਪਰਲੀ ਸਾਈਡ।
ਪ੍ਰਸ਼ਾਦ ਲਿਆ ਹੋਇਆ ਲੱਡੂ, ਉਹਨਾਂ ਦਾ ਪ੍ਰਸ਼ਾਦ ਹੁਣ ਖੇਤ ਨੂੰ ਜਾਂਦਾ ਪਿਆ ਸੀ।
sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਬਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਦਾ ਬਲੌਗ ਆਪਣਾ start ਹੋ ਗਿਆ, 10 ਵੱਜ ਗਏ ਤੇ ਮੈਂ ਚੱਲਿਆ ਖੇਤ। ਕੱਲ੍ਹ ਦੇ ਬਲੌਗ 'ਚ ਜਿਵੇਂ ਤੁਸੀਂ ਦੇਖੋਗੇ ਜੇ ਅਪਲੋਡ ਕਰਨਾ ਉਹ, ਤੇ ਉਹਦੇ ਲੇਬਰ ਆਈ ਨਹੀਂ ਗੀ। ਕੱਲ੍ਹ ਉਡੀਕਦੇ ਰਹੇ ਲੇਬਰ ਨੂੰ ਵੀ ਆ ਹੁਣ ਆ ਗਈ, ਹੁਣ ਆ ਗਈ ਹੈ। ਪਰ ਉਹਨਾਂ ਨੂੰ ਫੋਨ ਕਰਿਆ, ਉਹ ਕਹਿੰਦੇ ਵੀ ਅੱਜ ਨਹੀਂ ਆਉਂਦੇ, ਕੱਲ੍ਹ ਨੂੰ ਸਵੇਰੇ 5, 6 ਵਜੇ, 6 ਵਜੇ ਤੱਕ ਆ ਜਾਵਾਂਗੇ। ਤੇ ਕੱਦੂ ਤਾਂ ਕੱਲ੍ਹ ਕਰ ਆਏ ਸੀਗੇ, ਤੇ ਭਰਾ ਤਾਂ ਚਲਾ ਗਿਆ, ਉਹਨੂੰ ਹੋ ਗਿਆ ਘੰਟਾ ਡੇਢ ਘੰਟਾ ਗਏ ਨੂੰ। ਤੇ ਮੈਂ ਹੁਣ ਚੱਲਿਆ ਗਾ ਤੇ ਪ੍ਰਸ਼ਾਦ ਲੈ ਕੇ ਜਾਣਾ ਸੀ ਲੱਡੂਆਂ ਦਾ, ਵੀ ਚਲੋ ਪ੍ਰਸ਼ਾਦ ਵੰਡ ਦਾਂਗੇ। ਤੇ ਬਸ ਹੁਣ ਉਹ ਲੈ ਕੇ ਚੱਲਿਆ ਪ੍ਰਸ਼ਾਦ। ਤੇ ਕੱਲ੍ਹ ਬਾਰਿਸ਼, ਪਹਿਲਾਂ ਗਰਮੀ ਬਹੁਤ ਸੀ, ਫਿਰ ਸ਼ਾਮ ਨੂੰ ਬਾਰਿਸ਼ ਵੀ ਆ ਗਈ ਤੇ ਅੱਜ ਫਿਰ ਗਰਮੀ ਬਹੁਤ ਹੋਈ ਪਈ ਹੈ। ਬਾਰਿਸ਼ ਤੋਂ ਬਾਅਦ ਸਗੋਂ ਜ਼ਿਆਦਾ ਉਮਸ ਜਿਹੀ ਤਪਸ਼ ਜਿਹੀ ਹੋ ਜਾਂਦੀ ਹੈ। ਤੇ ਹੁਣ ਲੇਬਰ ਤਾਂ ਆਈ ਹੋਈ ਹੈ, ਲਾਈ ਜਾਂਦੇ jhona. ਤੇ ਕੱਦੂ ਤਾਂ ਕੱਲ੍ਹ 3 ਕਿੱਲਿਆਂ ਦਾ ਕਰਤਾ ਸੀਗਾ, ਤੇ ਬਾਕੀ ਅੱਜ ਇੱਕ ਕਿੱਲੇ 'ਚ ਸੁਹਾਗਾ ਮਾਰਨਾ ਰਹਿ ਗਿਆ ਸੀ, ਉਹ ਮਾਰਤਾ ਭਰਾ ਨੇ ਹੁਣ। ਤੇ ਹੁਣ ਪਾਣੀ ਅੱਜ ਲਾਈ ਜਾਂਦੇ, ਫਿਰ 2-3 ਕਿੱਲੇ ਅੱਜ ਫਿਰ ਕੱਦੂ ਕਰ ਦਾਂਗੇ। ਫਿਰ ਵਧੀਆ, ਬਾਕੀ ਮੀਂਹ ਮੂੰਹ ਪੈ ਜਾਣ ਹੁਣ ਵਧੀਆ, ਨਾਲੇ ਜਰਾ jhona ਚੱਲ ਜਾਂਦਾ ਹੈਗਾ। ਗਰਮੀ ਜ਼ਿਆਦਾ ਹੋਵੇ ਨਾ, ਫਿਰ ਲੇਬਰ ਨੂੰ ਵੀ ਔਖਾ ਯਾਰ ਲਾਉਣ ਲੱਗੇ, ਤੇ ਫਿਰ jhona ਚੱਲਦਾ ਵੀ ਬਹੁਤ ਔਖਾ ਹੈਗਾ। ਚਲੋ ਮਿਲਦੇ ਆ ਫਿਰ, ਖੇਤ ਜਾਂਦਾ, ਨਾਲ ਪ੍ਰਸ਼ਾਦ ਲੈ ਕੇ ਜਾਂਦਾ ਤੇ ਨਾਲੇ ਉਹ jhona ਲਾਈ ਜਾਂਦੇ, ਤੁਹਾਨੂੰ ਉਹ ਦਿਖਾਉਣੇ ਹੈਗੇ। ਫਿਰ ਮਿਲਦੇ ਹਾਂ, ਸਿੱਧਾ ਖੇਤ ਹੀ ਮਿਲਾਂਗੇ। ਬਾਕੀ ਜੇ ਰਸਤੇ 'ਚ ਕਿਤੇ ਰੁਕਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਨਹੀਂ ਫਿਰ ਸਿੱਧਾ ਖੇਤ ਮਿਲਾਂਗੇ। ਤੇ ਜਲਦੀ ਜਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ, ਉਹਦੇ ਨਾਲ ਹੌਸਲਾ ਜਿਹਾ ਵੱਧਦਾ ਹੈ, ਸਬਸਕ੍ਰਾਈਬਰ ਵੱਧਦੇ ਫਿਰ ਹੌਸਲਾ ਵੀ ਵੱਧਦਾ ਹੈਗਾ। ਚਲੋ ਮਿਲਦੇ ਹਾਂ ਫਿਰ।
ਪ੍ਰਸ਼ਾਦ ਲਿਆ ਹੋਇਆ ਲੱਡੂ, ਉਹਨਾਂ ਦਾ ਪ੍ਰਸ਼ਾਦ ਹੁਣ ਖੇਤ ਨੂੰ ਜਾਂਦਾ ਪਿਆ ਸੀ। ਇੱਕ ਯਾਰ ਰੋਡ ਨਹੀਂ ਬਣਿਆ ਹੋਇਆ, ਇਹ ਵੀ ਔਖਾ ਹੀ ਹੈ ਕੰਮ, ਟਾਈਮ ਲੱਗ ਜਾਂਦਾ, ਹੌਲੀ ਹੌਲੀ ਜਾਣਾ ਪੈਂਦਾ ਹੈਗਾ, ਪਤਾ ਨਹੀਂ ਕਦੋਂ ਬਣੂਗਾ ਵੀ। ਤੇ ਪ੍ਰਸ਼ਾਦ ਲੈ ਕੇ ਆ ਗਿਆ ਸੀ ਮੈਂ, ਹੌਲੀ ਚਲਾ ਲੈ, ਪਾਗਲ ਹੋਇਆ ਭੈਣ ਚੋਦ।
ਨਾ ਗੱਡੀ ਵਾਲਾ ਪਾਗਲ ਹੁਣ ਇੰਨੀ ਸਪੀਡ ਨਾਲ ਲੈ ਗਿਆ ਗੱਡੀ, ਸਾਰੀ ਮਿੱਟੀ ਮਿੱਟੀ ਕਰ ਗਿਆ। ਪਤਾ ਨਹੀਂ ਲੋਕਾਂ ਨੂੰ ਅਕਲ ਹੀ ਨਹੀਂ ਹੈਗੀ। ਤੇ ਆਹ ਵੀ ਪਤਾ ਨਹੀਂ ਕਦੋਂ ਬਣੂਗਾ ਰੋਡ ਜਿਹਾ। ਪ੍ਰਸ਼ਾਦ ਲੈ ਲਿਆ, ਹੁਣ ਖੇਤਾਂ ਨੂੰ ਜਾਂਦੇ ਪਏ ਆਂਗੇ।
ਆਹ ਸਾਰਾ jhona ਮੇਰੇ ਆਉਂਦੇ ਤੱਕ ਤਾਂ ਇਹਨਾਂ ਨੇ ਠੋਕਤਾ ਸੀ ਯਾਰ, 1.25 ਕਿੱਲਾ ਤਾਂ ਉਹ ਲਾ ਤਾ ਸੀ ਮੇਰੇ ਆਉਂਦਿਆਂ ਨੂੰ। ਤੇ ਹੁਣ ਲੱਗ ਰਹੇ ਨੇ ਪਰਲੀ ਸਾਈਡ। ਚੱਲ ਰਿਹਾ ਪਾਣੀ, ਪਾਣੀ ਆ ਬਰਫ਼ ਵਰਗਾ ਆਈ ਜਾਂਦਾ। ਰੱਬ, ਕੱਲ੍ਹ ਤਾਂ ਮੀਂਹ ਪੈ ਗਿਆ ਸੀਗਾ, ਕੱਲ੍ਹ ਰਾਤੀ ਨਾ, ਤੇ ਰਾਤੀ ਵੀ ਸ਼ਾਮ ਨੂੰ ਵੀ ਪੈ ਗਿਆ, ਤੇ ਹੁਣ ਅੱਜ ਵੀ ਸ਼ਾਇਦ ਪੈ ਜੇ, ਉਮੀਦ ਹੈਗੀ, ਦੱਸਿਆ ਵੀ ਹੋਇਆ ਬਾਰਿਸ਼ ਦਾ ਤਾਂ। ਤੇ ਬਾਕੀ 5 ਕਿੱਲੇ ਲਾ ਦੇਣਗੇ ਅੱਜ, ਕਹਿੰਦੇ ਅਸੀਂ 5 ਕਿੱਲੇ ਲਾ ਦਿੰਦੇ ਹਾਂ। ਜਣੇ ਵੀ ਬਹੁਤ ਨੇ, 20 ਜਣੇ ਨੇ ਯਾਰ। ਤੇ ਹੁਣ ਚਾਹ ਚੂਹ ਪੀ ਕੇ, ਆਵਦੇ ਲੱਡੂ ਸ਼ੱਡੂ ਖਾ ਕੇ, ਪ੍ਰਸ਼ਾਦ ਖਾ ਕੇ ਤੇ ਦੁਬਾਰਾ ਫਿਰ ਲੱਗ ਗਏ ਨੇ ਜੀ। ਉਹਨਾਂ ਦਾ ਟਾਈਮ ਤਾਂ ਲੱਗ ਹੀ ਜਾਂਦਾ ਯਾਰ, ਬਾਕੀ ਫਿਰ ਵੀ ਹਿੰਮਤ ਹੈ। ਹਾਂ ਵੀ ਹਾਂ, 5 ਕਿੱਲੇ ਤਾਂ, ਕਿਉਂਕਿ ਇਹ 4 ਘੰਟੇ 1.5 ਕਿੱਲਾ ਲਾ ਤਾ ਸੀ ਇਹਨਾਂ ਨੇ। 4, 4.5, 5 ਘੰਟੇ ਤਾਂ, 5 ਘੰਟੇ ਦੇ ਲੱਗੇ, 5 ਘੰਟੇ ਤਾਂ ਲੱਗ ਹੀ ਗਏ। ਤੇ ਬਾਕੀ ਹਜੇ ਟਾਈਮ ਬਹੁਤ ਪਏਗਾ, ਸ਼ਾਮ ਤੱਕ ਕਹਿੰਦੇ 5 ਕਿੱਲੇ ਲਾ ਦਾਂਗੇ। ਮੈਂ ਤਾਂ ਬੈਠਾ ਸੀ ਹੁਣ ਖੇਤ ਆ ਕੇ, ਤੇ 2 ਕਿੱਲਿਆਂ ਦਾ ਹੋਰ ਕੱਦੂ ਕਰਿਆ ਪਿਆ, ਪਾਣੀ ਹੋਰ ਭਰੀਚੀ ਜਾਂਦਾ ਹੈਗਾ। ਸ਼ਾਮ ਤੱਕ 5 ਕਿੱਲੇ ਇਹਨਾਂ ਨੂੰ ਤਿਆਰ ਦੇ ਦਾਂਗੇ, ਤੇ ਫਿਰ ਇਹ ਲਾਈ ਜਾਣਗੇ ਆਪਦਾ। ਤੇ ਸਾਰੀ ਪਰਮਲ ਲਾਈ ਜਾਂਦੇ ਆ ਆਪਾਂ 5 ਕਿੱਲੇ, ਬਾਕੀ 8-9 ਕਿੱਲੇ ਹੈਗੇ ਉਹ ਮੁੱਛਲ ਦੇ ਲਾਵਾਂਗੇ। ਤੇ ਆਹ ਚੱਲ ਰਿਹਾ ਮਾਹੌਲ ਚੱਲ।
ਉਹ ਲੱਗ ਰਿਹਾ ਭਾਈ ਕੱਦੂ ਕਰਨ। ਤੇ ਆਹ ਕਰਕੇ ਕੱਦੂ ਜ਼ਮੀਨ ਤਿਆਰ ਕਰੀ ਜਾਂਦਾ ਹੈਗਾ। ਇਹਨੂੰ ਖੇਤੀ ਦਾ ਪੂਰਾ ਸ਼ੌਂਕ ਹੈਗਾ, ਇਹਨੂੰ ਇੰਟਰਸਟ ਖੇਤੀ 'ਚ ਜ਼ਿਆਦਾ। ਨਹੀਂ, ਇਹ ਚਲੋ ਵਧੀਆ, ਹੋਣਾ ਵੀ ਚਾਹੀਦਾ, ਫਿਰ ਹੀ ਕੰਮ ਹੁੰਦਾ ਜੇ ਇੰਟਰਸਟ ਹੋਊਗਾ। ਆਹ ਲੱਗ ਰਹੀ ਲੇਬਰ ਹੁਣ ਪਰਾਂ ਵਾਲੇ ਪਾਸੇ। ਤੇ ਇੱਧਰ ਆਹ ਕੱਦੂ ਹੋਈ ਜਾਂਦਾ। ਇੱਕ ਬੋਰ ਹੋਰ ਨਵਾਂ ਲਵਾ ਲਿਆ ਨਾ ਆਪਾਂ, ਕਨੈਕਸ਼ਨ ਨਿਕਲਿਆ ਸੀ ਆਪਣਾ, ਕਨੈਕਸ਼ਨ ਭਰਿਆ ਹੋਇਆ ਸੀ ਪਹਿਲਾਂ। ਕਨੈਕਸ਼ਨ ਨਿਕਲ ਗਿਆ ਸੀ, ਕਨੈਕਸ਼ਨ ਭਰਤਾ ਸੀ, ਨਿਕਲਿਆ ਹੀ ਗਿਆ, ਤਾਂ ਕਰਕੇ ਬੋਰ ਹੋਰ ਨਵਾਂ ਲਵਾ ਲਿਆ। ਅਗਲੇ ਸਾਲ start ਹੋ ਜਾਊਗਾ। ਆਹ ਲੱਗ ਰਹੀ ਹੈ ਸਾਰੀ ਲੇਬਰ ਜੀ।
ਤਿੰਨ ਚਾਰ ਜਣੇ ਪਨੀਰੀ ਪੱਟੀ ਜਾਂਦੇ, ਬਾਕੀ ਇੱਧਰ jhona ਲਾਈ ਜਾਂਦੇ ਹੈਗੇ। ਸਹੀ ਹੈ, ਗਰਮੀ ਤਾਂ ਅੱਜ ਵੀ ਬਹੁਤ ਹੈ ਬਾਈ। ਇੱਧਰ ਟਰੈਕਟਰ ਚੱਲ ਰਿਹਾ ਹੈ।
ਹਾਂਜੀ, ਉਹ ਫਾਲਿਆਂ ਦੇ ਨਟ ਟੁੱਟ ਗਏ ਸੀਗੇ ਕਾਬਲੇ, ਤੇ ਹੁਣ ਉਹ ਲੈਣ ਆਇਆ ਸੀ ਮੈਂ। ਤੇ ਇਹ ਵੀ ਆਪਣੀ ਦੁਕਾਨ ਤੋਂ ਚੱਕ ਲਿਆ ਮੈਂ, ਪਏ ਹੁੰਦੇ ਨੇਗੇ। ਤੇ ਉਹ ਪਹਿਲਾਂ ਬੰਦਾ ਪਹਿਲਾਂ ਠੰਡਾ ਲਿਆਈਂ ਨਾਲੇ, ਫਿਰ ਆਪੇ ਪਤਾ ਨਹੀਂ ਫੋਨ ਕਰਕੇ ਕਹਿੰਦਾ, ਨਾ ਯਾਰ ਨਾ ਲਿਆਈਂ, ਕਿਤੇ ਗਰਮੀ ਠੰਡਾ ਤੰਗ ਨਾ ਕਰ ਜੇ, ਪਸੀਨਾ ਪਸੀਨਾ ਹੋਇਆ ਪਿਆ ਸੀ ਉਹ। ਤੇ ਹੁਣ ਉਹ ਕੱਦੂ ਕਰਦੇ ਪਏ ਸੀਗੇ, ਕਾਬਲੇ ਟੁੱਟ ਗਏ। ਮੈਂ ਚੱਲ ਫਾਲੇ ਪਾ ਹੀ ਦਈਏ ਫਾਲਿਆਂ ਦੇ, ਫਿਰ ਇੱਕ ਫਾਲੇ ਦੇ ਟੁੱਟੇ ਸੀ ਕਾਬਲੇ, ਹੁਣ ਫਿਰ ਦੁਬਾਰਾ ਖੇਤ ਹੀ ਜਾਂਦਾ ਪਿਆ ਲੈ ਕੇ। ਵੱਟ ਕੱਢ ਰੱਖਿਆ ਗਰਮੀ ਨੇ ਵੱਟ। ਹਾਂਜੀ, ਬਾਜ਼ਾਰ ਨੂੰ ਚੱਲੇ ਸੀਗੇ ਮਾਤਾ ਹੋਣਾਂ ਨੂੰ ਲੈ ਕੇ, ਤੇ ਆਪਣੇ ਇੱਧਰ ਸ਼ਰੀਕੇ ਤਾਏ ਹੋਣਾਂ ਦਾ ਘਰ ਹੈਗਾ, ਆਪਣੇ ਲਾਣੇ ਬਾਣੇ ਜੀ, ਬਾਪੂ ਹੋਣਾਂ ਦਾ ਲਾ ਲਓ ਸ਼ਰੀਕਾ, ਸਾਡਾ ਵੀ ਸ਼ਰੀਕਾ, ਤਾਏ ਚਾਚਿਆਂ ਚੋਂ ਹੀ ਨੇ, ਉਹਨਾਂ ਦੇ ਘਰੇ ਚੱਲੇ ਸੀਗੇ। ਤੇ ਚੱਲਦੇ ਆ, 5:30 ਹੋ ਗਏ ਯਾਰ। ਮੰਮੀ ਤੇ ਭੈਣ ਤਿਆਰ ਹੋਈ ਜਾਂਦੇ ਸੀ, ਮੈਂ ਚਲੋ ਮੈਂ ਕਾਰ ਕੱਢਦਾ ਬਾਹਰ ਓਨਾ ਚਿਰ, ਤੇ ਫਿਰ ਮੈਂ ਤੁਸੀਂ ਤਿਆਰ ਹੋ ਕੇ ਆ ਜਾਓ। ਮਤਲਬ ਮਾੜੀ ਜਿਹੀ ਠੰਡੀ ਹੋ ਜੂ, ਵੈਸੇ ਖੜ੍ਹੀ ਤਾਂ ਸ਼ਾਮ ਦੀ ਅੰਦਰ ਹੀ ਖੜ੍ਹਾ ਕੇ ਰੱਖ ਦਿਆਂਗੇ। ਤੇ ਝੋਨੇ ਵਾਲਾ ਕੰਮ ਆਪਣਾ ਹੋ ਗਿਆ ਜੀ ਡਨ। ਤੇ ਮੈਂ ਉਹਨਾਂ ਦੀ ਹੀ ਵੇਟ ਕਰਦਾ ਪਿਆ ਹੁਣ, ਆਉਂਦੇ ਹੈਗੇ। ਭਰਾ ਖੇਤ ਹੀ ਸੀਗਾ ਤੇ ਉਹ ਕਿੱਲਾ ਜਿਹੜਾ ਰਹਿ ਗਿਆ ਸੀ ਉਹ ਭਰਿਆ ਨਹੀਂ, ਉਹ ਸਵੇਰੇ ਲਾਉਣਗੇ ਹੁਣ। ਬਾਕੀ ਲਾਈ ਜਾਂਦੇ ਸੀ, ਅਜੇ 6 ਕੁ ਵਜੇ ਤੱਕ ਫ੍ਰੀ ਹੋਣਗੇ, 6, 6:30 ਵਜੇ ਤੱਕ ਲਾ ਦੇਣਗੇ। ਤੇ ਬਾਕੀ ਮੁੱਛਲ ਤਾਂ ਇਹ 2-3 ਦਿਨ ਰੁਕ ਕੇ ਲਾਵਾਂਗੇ। ਤੇ ਚਲੋ, ਆਉਂਦੀ ਹੈ ਬਾਹਰ, ਫਿਰ ਚੱਲਦੇ ਹਾਂ, ਫਿਰ ਮਿਲਦੇ ਹੈਗੇ।